ਹਾਂਜੀ ਰਮਨ, ਕੀ ਹਾਲ ਚਾਲ ਆ ਬਈ? ਠੀਕ ਹੋ?
ਵਧੀਆ।
ਤੇ ਬੱਕਰੀਆਂ ਰੱਖਣ ਕਰਕੇ ਬਈ ਜਿਹੜੇ ਬੱਕਰੀਆਂ ਲੋਕ ਰੱਖਦੇ ਆ, ਲੋਕ ਕਹਿ ਦਿੰਦੇ ਆ ਵੀ ਇਹ ਤਾਂ ਗਰੀਬਾਂ ਦਾ ਕਿੱਤਾ ਹਨਾ, ਵੀ ਸਾਡੇ ਪਿੰਡ ਤਾਂ ਗਰੀਬਾਂ ਨੇ ਰੱਖੀਆਂ, ਤੇ ਤੁਸੀਂ ਕਿੱਧਰ ਰੱਖੀ ਬੈਠੇ ਹੋ ਇਹ ਬੱਕਰੀਆਂ ਦਾ ਗਰੀਬਾਂ ਦਾ ਕਿੱਤਾ ਸੀਗਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਪਾਂ ਇਹੀ ਕਹਾਂਗੇ ਕਿ ਜੇ ਤੁਸੀਂ ਬਾਹਲੇ ਅਮੀਰ ਹੋ ਤਾਂ ਤੁਸੀਂ ਸਾਡੇ ਤੋਂ ਪਾਸੇ ਹੀ ਰਹੋ, ਕਿਉਂਕਿ ਅਸੀਂ ਤਾਂ ਗਰੀਬ ਹੀ ਠੀਕ ਹਾਂ। ਜਿਹੜੇ ਸਾਡੇ ਬਾਬਾ ਨਾਨਕ ਜੀ ਸੀਗੇ, ਉਹ ਵੀ ਗਰੀਬਾਂ ਨਾਲ ਬਹਿ ਕੇ ਪ੍ਰਸ਼ਾਦੇ ਛਕਦੇ ਰਹੇ ਆ। ਗਰੀਬ ਹੀ ਉਹਨਾਂ ਦੇ ਦੋਸਤ ਸੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਠੀਕ ਹੈ, ਉਹਨਾਂ ਦੇ ਗਰੀਬ ਹੀ ਦੋਸਤ ਸੀ। ਅਸੀਂ ਉਹਨਾਂ ਦੀ ਛਤਰ ਛਾਇਆ ਹੇਠ ਉਹਨਾਂ ਦੇ ਬੱਚੇ ਆ ਤੇ ਅਸੀਂ ਗਰੀਬ ਹੀ ਠੀਕ ਆ। ਜਿਹੜੇ ਬਾਹਲੇ ਅਮੀਰ ਆ, ਸਾਡੇ ਨਾਲ ਨਹੀਂ ਬਣਦੀ, ਬੇਸ਼ੱਕ ਨਾ ਬਣੇ, ਸਾਨੂੰ ਕੋਈ ਪਰਵਾਹ ਨਹੀਂ ਹੈ।
ਤੇ ਝੇਡਾਂ ਵੀ ਕਰਦੇ ਆ ਹਨਾ, ਜਿਹੜੇ ਥੋੜੇ ਵੱਡੇ ਹੁੰਦੇ ਆ, ਸਰਦੇ ਪੁੱਜਦੇ ਵੀ ਬੱਕਰੀਆਂ ਰੱਖੀਆਂ, ਮੈਂ ਮੈਂ ਕਰਦੀਆਂ ਜਾਂ ਮੀਂਗਣਾ ਕਰਦੀਆਂ, ਸੂਗ ਵੀ ਮਨਾਉਂਦੇ ਆ ਹਨਾ ਉਹ।
ਮਨਾਈ ਆ ਨਹੀਂ ਸੂਗ, ਇਹਨਾਂ ਦੀਆਂ ਸੂਗ 'ਚ ਹੀ ਇਹਨਾਂ ਦੇ ਪੈਸੇ ਆ। ਜਿੰਨੀ ਇਨਕਮ ਇਹਨਾਂ ਦੀਆਂ ਮੀਂਗਣਾਂ 'ਚ ਆ ਨਾ, ਮੈਂ ਕਹਿੰਦੀ ਓਨੀ ਇਨਕਮ ਤੁਹਾਡੀਆਂ ਮੱਝਾਂ ਦੇ ਗੋਹੇ 'ਚ ਨਹੀਂ ਹੋਣੀ, ਜਿੰਨੀ ਇਹਨਾਂ ਦੀਆਂ ਮੀਂਗਣਾਂ 'ਚ ਨੇ।
ਠੀਕ ਹੈ।
ਹਾਂਜੀ।